ਕਿੱਥੋਂ ਦੇ ਰਹਿਣ ਵਾਲੇ ਜੀ?
ਲਕਸ਼ਮਣ ਸਰ ਚੌਂਕ।
ਕੀ ਸਮੱਸਿਆ ਆ ਰਹੀ ਤੁਹਾਨੂੰ ਇੱਥੇ?
ਇੱਥੇ ਸਾਡੇ ਨਾਲ ਦੇ ਟਾਵਰ ਲਗਾਉਣਾ ਚਾਹੁੰਦੇ ਹੈਗੇ ਆ ਤੇ ਸਾਡੇ ਛੋਟੇ ਬੱਚੇ ਆ ਤੇ ਨਾਲ ਸਕੂਲ ਵੀ ਹੈਗਾ, ਉਹਨਾਂ ਬੱਚਿਆਂ ਨੂੰ ਵੀ ਦਿੱਕਤ ਆਏਗੀ।
ਤੇ ਇਹ ਸਾਰੇ ਮਹੱਲੇ ਨਿਵਾਸੀਆਂ ਨੂੰ ਪ੍ਰੋਬਲਮ ਆ ਰਹੀ ਹੈ ਜਾਂ ਖਾਲੀ ਤੁਹਾਨੂੰ?
ਹਾਂਜੀ ਹਾਂਜੀ, ਸਾਰੇ ਆਲੇ ਦੁਆਲਿਆਂ ਨੂੰ ਪ੍ਰੋਬਲਮ ਆ ਰਹੀ ਹੈ।
ਅੱਛਾ ਜੀ, ਸਾਰੇ ਇਤਰਾਜ਼ ਕਰ ਰਹੇ ਆ?
ਹਾਂਜੀ, ਸਾਰੇ ਬਾਜ਼ਾਰ ਵਾਲੇ ਇਤਰਾਜ਼ ਕਰ ਰਹੇ ਆ।
ਤੇ ਤੁਸੀਂ ਕੀ ਚਾਹੁੰਦੇ ਹੋ ਵੀ ਟਾਵਰ ਨਾ ਲੱਗੇ ਇੱਥੇ?
ਹਾਂ, ਤੁਹਾਨੂੰ ਵੀ ਪਤਾ ਹੈ ਕਿ ਟਾਵਰ ਲੱਗਣ ਨਾਲ ਕਿੰਨੇ ਨੁਕਸਾਨ ਹੈਗੇ ਆ ਤੇ ਮੈਂ ਵੀ ਇਹ ਚਾਹੁੰਦੀ ਹਾਂ ਕਿ ਟਾਵਰ ਨਾ ਲੱਗੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਟਾਵਰ ਨੂੰ ਨਾ ਲਗਾਉਣ ਦਿੱਤਾ ਜਾਵੇ।
ਮੇਰਾ ਨਾਮ ਜੋਗੇਸ਼ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਚੌਕ ਲਛਮਣ ਸਰ ਦੇ।
ਕੀ ਸਮੱਸਿਆ ਕੀ ਹੈ?
ਸਰ, ਸਾਡੇ ਘਰ ਦੇ ਨਾਲ ਬਿਲਕੁਲ ਟਾਵਰ ਲੱਗ ਰਿਹਾ ਸੀ, ਨਹੀਂ ਲਗਾਉਣ ਦੇਣਾ। ਸਾਰਾ ਮੁਹੱਲਾ ਸਾਡੇ ਨਾਲ ਹੈਗਾ ਬਿਲਕੁਲ, ਸਾਡੇ ਘਰ ਦੇ ਬਿਲਕੁਲ ਬੈਕ ਸਾਈਡ ਤੇ ਲੱਗ ਰਿਹਾ। ਉਹਦੇ ਨਾਲ ਸਾਡੇ ਘਰ ਦੇ ਨਾਲ ਬਿਲਕੁਲ ਸਕੂਲ ਹੈਗਾ, DAV school ਹੈਗਾ, ਛੋਟੇ ਛੋਟੇ ਬੱਚੇ ਪੜ੍ਹਦੇ ਆ। ਕੱਲ ਨੂੰ ਕੋਈ ਬਿਮਾਰ ਹੋ ਗਿਆ, ਕੌਣ ਜ਼ਿੰਮੇਵਾਰ ਹੈ? ਇਹਨਾਂ ਨੇ ਤਾਂ ਤੇ ਇੱਥੇ ਰਹਿੰਦੇ ਸੀਗੇ ਪਹਿਲੇ, ਹੁਣ ਤਾਂ ਚਲੇ ਗਏ ਕੋਠੀ 'ਚ, ਇਹਨਾਂ ਨੂੰ ਕੋਈ ਪਰਵਾਹ ਨਹੀਂ ਗੀ।
ਮਕਾਨ ਜਿੱਥੇ ਟਾਵਰ ਲੱਗ ਰਿਹਾ, ਮਕਾਨ ਖਾਲੀ ਪਿਆ ਗਾ?
ਥੱਲੇ ਦੁਕਾਨ ਹੈਗੀ ਉਹਨਾਂ ਦੀ, ਕੋਠੇ ਦਾ ਮਕਾਨ ਖਾਲੀ ਹੈ ਸਾਰਾ ਉਹਨਾਂ ਦਾ।
ਅੱਛਾ।
ਆਪ ਤੇ ਕੋਠੀ ਚਲੇ ਗਏ ਨੇ।
ਨਹੀਂ, ਤੁਹਾਨੂੰ ਜੇ ਟਾਵਰ ਲੱਗਦਾਗਾ, ਤੁਹਾਨੂੰ ਸਮੱਸਿਆ ਕੀ ਆਏਗੀ?
ਸਰ, ਅਸੀਂ ਨਹੀਂ ਲੱਗਣ ਦੇਣਾ, ਗੱਲ ਮੁੱਕੀ। ਸਾਡੇ ਆਂਢੀ ਗੁਆਂਢੀ ਵੀ ਟਾਵਰ ਲੱਗੇ ਹੋਏ ਆ, ਅਸੀਂ ਕਿੰਨੇ ਕੁ ਟਾਵਰ ਲਵਾਉਂਦੇ ਰਹੀਏ? ਮੁੜ ਕੇ ਬਿਮਾਰ ਹੋ ਗਏ, ਕਿਸੇ ਲਈ ਪੈਸੇ ਲਗਾਣੇ ਆ? ਦਿਹਾੜੀਦਾਰ ਬੰਦੇ ਆ, ਕਿੱਥੋਂ ਪੈਸੇ ਲਗਾਈਏ ਅਸੀਂ? ਅਸੀਂ ਨਹੀਂ ਲਗਾਉਣ ਦੇਣਾ ਟਾਵਰ, ਗੱਲ ਮੁੱਕੀ।
ਜੀ, ਮੇਰਾ ਨਾਮ ਪ੍ਰਿਤਪਾਲ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਚਾਹ ਦੀ ਮੇਰੀ ਦੁਕਾਨ ਹੈ ਜੀ ਲక్ష్ਮਣ ਸਰ ਚੌਂਕ 'ਚ।
ਕੀ ਮਸਲਾ ਕੀ ਹੈ ਜੀ ਸਰ?
ਉਹ ਮਸਲਾ ਮਹਾਰਾਜ ਇਹ ਹੈ ਜੀ, ਸਾਡੇ ਨਾਲ ਟਾਵਰ ਲੱਗ ਰਿਹਾ ਜੀ ਔਰ ਪਿੱਛੇ ਸਾਡੇ ਸਕੂਲ ਹੈ ਜੀ, ਨਿੱਕੇ ਨਿੱਕੇ ਬੱਚੇ ਪੜ੍ਹਦੇ ਨੇ ਜੀ।
ਰਿਹਾਇਸ਼ ਹੈ ਸਾਡੀ।
ਔਰ ਸਾਡੀ ਰਿਹਾਇਸ਼ ਹੈ ਮਹਾਰਾਜ ਕੋਠੇ ਦੇ ਉੱਤੇ। ਅੱਗੇ ਵੀ ਟਾਵਰ ਲੱਗੇ ਹੋਏ ਨੇ, ਅੱਗੇ ਵੀ ਦੋ ਟਾਵਰ ਲੱਗੇ ਹੋਏ ਨੇ ਮਹਾਰਾਜ। ਉਹਨਾਂ ਕਰਕੇ ਕੋਠੇ ਵੀ ਨਹੀਂ ਚੜਿਆ ਜਾਂਦਾ, ਉਹ ਡਰ ਲੱਗਦਾ ਬਿਜਲੀ ਦਾ ਕਿਤੇ ਕਰੰਟ ਨਾ ਪੈ ਜਾਏ। ਉਹ ਮਹਾਰਾਜ ਇਸ ਕਰਕੇ ਬੇਨਤੀ ਹੈ ਜੀ, ਆਪ ਆਪਣਾ ਮਕਾਨ ਛੱਡ ਕੇ ਚਲੇ ਗਏ ਨੇ, ਇੱਥੇ ਟਾਵਰ ਲੱਗਣ ਲੱਗਾ। ਮਹਾਰਾਜ, ਅਸੀਂ ਚਾਹੁੰਦੇ ਹਾਂ ਕਿ ਨਾ ਲੱਗੇ ਮੇਰੇ ਮਾਲਕ।
ਸਕੂਲ ਕਿੱਥੇ ਹੈ ਜੀ ਬੱਚਿਆਂ ਦਾ?
ਮਹਾਰਾਜ, ਮੇਰੀ ਬੈਕ ਸਾਈਡ ਤੇ ਸਕੂਲ ਹੈ ਜੀ, DAV school ਹੈ ਜੀ।
ਕੰਧ ਨਾਲ ਕੰਧ ਸਾਂਝੀ ਹੈ ਜੀ।
ਨਹੀਂ, ਟਾਵਰ ਜਿੱਥੇ ਲੱਗ ਰਿਹਾ ਉੱਥੋਂ ਕਿੰਨੀ ਦੂਰ ਹੈ?
ਮਹਾਰਾਜ, ਕੰਧ ਨਾਲ ਕੰਧ ਸਾਂਝੀ ਹੈ ਜੀ।
ਅੱਛਾ, ਛੋਟੇ ਛੋਟੇ ਬੱਚੇ ਪੜ੍ਹਦੇ ਉੱਥੇ?
ਛੋਟੇ ਛੋਟੇ ਬੱਚੇ ਪੜ੍ਹਦੇ ਜੀ, 1 ਤੋਂ ਲੈ ਕੇ 10ਵੀਂ ਤੱਕ ਸਕੂਲ ਹੈ ਜੀ।
ਪਲੇ ਬੈਂਕ ਤੋਂ।
ਨਹੀਂ, ਜਿਹੜੇ ਟਾਵਰ ਲਵਾ ਰਹੇ ਆ, ਉਹ ਹੁਣ ਮਕਾਨ ਵੇਚ ਗਏ ਆ ਕਿਸੇ ਨੂੰ ਜਾਂ ਉਹਨਾਂ ਦਾ ਆਪਦਾ ਹੀ ਆ?
ਆਪ ਦਾ ਹੀ ਮਕਾਨ ਹੈ ਮਹਾਰਾਜ, ਉੱਤੇ ਖਾਲੀ ਪਿਆ ਸਰ।
ਉਹ ਖਾਲੀ ਪਿਆ ਗਾ, ਉਹਦੇ ਉੱਪਰ ਟਾਵਰ ਲਵਾ ਰਹੇ ਆ?
ਉੱਤੇ ਟਾਵਰ ਲਵਾ ਰਹੇ ਨੇ, ਆਪ ਕੋਠੀ ਚਲੇ ਗਏ ਨੇ।
ਹਾਂਜੀ, ਆਪ ਕੋਠੀ ਚਲ ਗਏ ਆ।
ਅੱਛਾ, ਇਹ ਸਾਰਾ ਏਰੀਆ ਸਾਰਾ ਰਿਹਾਇਸ਼ੀ ਏਰੀਆ ਜੀ?
ਆਹ ਸਾਰਾ ਇਹਦਾ ਸੀ ਏਰੀਆ ਲక్ష్ਮਣ ਸਰ ਚੌਂਕ।
ਇਹ ਪੂਰੇ ਮਹੱਲੇ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਹੈ ਸਰ ਤੁਹਾਡੇ
ਆਹੋ ਮਹਾਰਾਜ, ਸਾਰੇ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਮੇਰੀ।
ਕਾਰਪੋਰੇਸ਼ਨ ਜੀ। ਮੇਰਾ ਨਾਮ ਸ਼ਰਵਣ ਕੁਮਾਰ ਹੈ ਜੀ।
ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਹੈ ਕਿ ਟਾਵਰ ਲੱਗ ਰਿਹਾ ਜੀ ਸਾਡੇ ਨਾਲ ਦੇ ਪਾਸੇ।
ਕਿਹੜੇ ਇਲਾਕੇ 'ਚ?
ਲక్ష్ਮਣ ਸਾਹਿਬ ਚੌਂਕ 'ਚ ਜੀ, ਚੱਟਵੀਨ ਗੇਟ ਦੇ ਅੰਦਰ ਬਾਹਰ ਜੀ।
ਇਹ ਟਾਵਰ ਲੱਗ ਰਿਹਾ, ਕਿੱਥੇ ਲੱਗ ਰਿਹਾ?
ਇਹ ਨਾਲ ਦੇ ਘਰ 'ਚ ਲੱਗ ਰਿਹਾ ਜੀ, ਲక్ష్ਮਣ ਸਾਹਿਬ ਚੌਂਕ 'ਚ। ਆਪ ਕੋਠੀ ਚਲ ਗਏ ਆ ਜੀ ਤੇ ਬਿਲਡਿੰਗ ਖਾਲੀ ਪਈ ਹੈ ਜੀ, ਉੱਪਰ ਟਾਵਰ ਲਵਾ ਲੱਗੇ ਜੀ।
ਤੇ ਇਹਦੇ ਨਾਲ ਦੇ ਪਾਸੇ ਇੱਕ ਸਕੂਲ ਹੈ ਜੀ। ਇਹਦੇ ਨਾਲ ਦੇ ਪਾਸੇ ਡੀਏਵੀ ਇਹ ਪਬਲਿਕ ਸਕੂਲ ਹੈਗਾ ਜੀ, ਸੀਨੀਅਰ ਸੈਕੰਡਰੀ ਸਕੂਲ ਹੈ। ਨਿੱਕੇ ਨਿੱਕੇ ਬੱਚੇ ਪੜ੍ਹਦੇ ਜੀ ਉੱਥੇ, ਪਲੇ ਪੈਨ ਤੋਂ ਲੈ ਕੇ 10ਵੀਂ ਤੱਕ ਸਕੂਲ ਹੈ ਜੀ।
ਤੇ ਸਕੂਲ ਵੱਲੋਂ ਨਹੀਂ ਕੋਈ ਇਤਰਾਜ਼ ਕੀਤਾ?
ਸਕੂਲ ਵਾਲਿਆਂ ਨੇ ਵੀ ਇਤਰਾਜ਼ ਕੀਤਾ ਜੀ, ਉਹਨਾਂ ਨੇ ਵੀ ਐਪਲੀਕੇਸ਼ਨ ਦਿੱਤੀਆਂ ਜੀ ਡੀਸੀ ਨੂੰ, ਕਾਰਪੋਰੇਸ਼ਨ 'ਚ ਜੀ। ਅਸੀਂ ਵੀ ਕਾਰਪੋਰੇਸ਼ਨ 'ਚ ਇੱਕ ਐਪਲੀਕੇਸ਼ਨ ਦਿੱਤੀ ਮਹੱਲਾ ਨਿਵਾਸੀਆਂ ਨੇ ਜੀ, ਸਾਰਿਆਂ ਨੇ ਸਾਈਨ ਕਰਾ ਕੇ। ਇਸ ਕਰਕੇ ਜੀ ਹੁਣ ਮੇਰੇ ਤੇ ਝੂਠੇ ਪਰਚੇ ਪਾ ਰਹੇ ਆ ਜੀ।
ਅੱਛਾ, ਤੇ ਨਹੀਂ ਕਾਰਪੋਰੇਸ਼ਨ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਆਪਣਾ ਉਹਨਾਂ ਨੇ ਆਏ ਸੀ ਜੀ, ਵੇਖ ਕੇ ਗਏ ਜੀ, ਉਹ ਕਹਿੰਦੇ ਜੀ ਟਾਵਰ ਨਹੀਂ ਲੱਗਣ ਦਿਆਂਗੇ ਜੀ, ਅਸੀਂ ਇਹਨਾਂ ਨੂੰ ਨੋਟਿਸ ਭੇਜ ਦਿੰਦੇ ਹਾਂ ਜੀ।
ਅੱਛਾ, ਤੇ ਜਿਹੜੇ ਟਾਵਰ ਲਗਾਉਣ ਵਾਲੇ ਆ, ਉਹ ਕਿੱਥੇ ਰਹਿੰਦੇ?
ਉਹ ਇੱਥੋਂ ਚਲ ਗਏ ਜੀ, ਉਹ ਚਲ ਗਏ ਇੱਥੋਂ ਕਿ ਡਾਇਮੰਡ ਕਲੋਨੀ ਇੱਕ ਤਾਰਾਂ ਦੇ ਪੁਲ ਦੇ ਕੋਲ ਕੋਈ ਕਲੋਨੀ ਬਣੀ, ਉੱਥੇ ਚਲ ਗਏ ਆ ਜੀ।
ਨਹੀਂ, ਜਿਵੇਂ ਕਿ ਸੰਘਣਾ ਇਲਾਕਾ ਆ, ਨਾਲ ਨਾਲ ਘਰ ਸਾਰੇ
ਇਹ ਤੇ ਰਿਹਾਇਸ਼ੀ ਇਲਾਕਾ ਜੀ, ਇਹ ਘਰ ਘਰ ਹਰ ਘਰ ਦੇ ਵਿੱਚ ਹੈ ਜੀ, ਸਾਰਾ ਮਹੱਲਾ ਨਿਵਾਸੀ ਨਾਲ ਹੈ ਜੀ ਇਹ ਟਾਵਰ ਦੇ ਵਿੱਚ ਜੀ। ਇਹ ਟਾਵਰ ਨਹੀਂ ਲੱਗਣਾ ਚਾਹੀਦਾ ਜੀ।
ਪਹਿਲਾਂ ਵੀ ਕੋਈ ਟਾਵਰ ਹੈਗੇ ਇੱਥੇ?
ਇਹ ਇੱਕ ਟਾਵਰ ਸਾਹਮਣੇ ਲੱਗਾ ਹੋਇਆ ਜੀ, ਇੱਕ ਸਾਡੇ ਮਕਾਨ ਦੇ ਬਾਜ਼ਾਰ 'ਚ ਇੱਕ ਲੱਗਾ ਹੋਇਆ, ਇੱਕ ਬੜਾ ਪੁਰਾਣਾ 25 ਸਾਲ ਪੁਰਾਣਾ ਲੱਗਾ ਹੋਇਆ ਜੀ, ਇੱਕ ਨਵਾਂ ਹੁਣ ਵੀ ਲੱਗਾ ਜੀ। ਜੇ ਇੱਥੇ ਟਾਵਰ ਇੱਕ ਹੋਰ ਲੱਗ ਗਿਆ ਜੀ, ਉਹਦੇ ਨਾਲ ਇੱਕ ਹੋਰ ਟਾਵਰ ਲੱਗ ਜਾਣਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਲਕਸ਼ਮਣ ਸਰ ਚੌਂਕ।
ਕੀ ਸਮੱਸਿਆ ਆ ਰਹੀ ਤੁਹਾਨੂੰ ਇੱਥੇ?
ਇੱਥੇ ਸਾਡੇ ਨਾਲ ਦੇ ਟਾਵਰ ਲਗਾਉਣਾ ਚਾਹੁੰਦੇ ਹੈਗੇ ਆ ਤੇ ਸਾਡੇ ਛੋਟੇ ਬੱਚੇ ਆ ਤੇ ਨਾਲ ਸਕੂਲ ਵੀ ਹੈਗਾ, ਉਹਨਾਂ ਬੱਚਿਆਂ ਨੂੰ ਵੀ ਦਿੱਕਤ ਆਏਗੀ।
ਤੇ ਇਹ ਸਾਰੇ ਮਹੱਲੇ ਨਿਵਾਸੀਆਂ ਨੂੰ ਪ੍ਰੋਬਲਮ ਆ ਰਹੀ ਹੈ?
ਹਾਂਜੀ ਹਾਂਜੀ, ਸਾਰੇ ਆਲੇ ਦੁਆਲਿਆਂ ਨੂੰ ਪ੍ਰੋਬਲਮ ਆ ਰਹੀ ਹੈ।
ਅੱਛਾ ਜੀ, ਸਾਰੇ ਇਤਰਾਜ਼ ਕਰ ਰਹੇ ਆ?
ਹਾਂਜੀ, ਸਾਰੇ ਬਾਜ਼ਾਰ ਵਾਲੇ ਇਤਰਾਜ਼ ਕਰ ਰਹੇ ਆ।
ਤੇ ਤੁਸੀਂ ਕੀ ਚਾਹੁੰਦੇ ਹੋ ਵੀ ਟਾਵਰ ਨਾ ਲੱਗੇ ਇੱਥੇ?
ਹਾਂ, ਤੁਹਾਨੂੰ ਵੀ ਪਤਾ ਹੈ ਕਿ ਟਾਵਰ ਲੱਗਣ ਨਾਲ ਕਿੰਨੇ ਨੁਕਸਾਨ ਹੈਗੇ ਆ ਤੇ ਮੈਂ ਵੀ ਇਹ ਚਾਹੁੰਦੀ ਹਾਂ ਕਿ ਟਾਵਰ ਨਾ ਲੱਗੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਟਾਵਰ ਨੂੰ ਨਾ ਲਗਾਉਣ ਦਿੱਤਾ ਜਾਵੇ।
ਮੇਰਾ ਨਾਮ ਜੋਗੇਸ਼ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਚੌਕ ਲਛਮਣ ਸਰ ਦੇ।
ਕੀ ਸਮੱਸਿਆ ਕੀ ਹੈ?
ਸਰ, ਸਾਡੇ ਘਰ ਦੇ ਨਾਲ ਬਿਲਕੁਲ ਟਾਵਰ ਲੱਗ ਰਿਹਾ ਸੀ, ਨਹੀਂ ਲਗਾਉਣ ਦੇਣਾ। ਸਾਰਾ ਮੁਹੱਲਾ ਸਾਡੇ ਨਾਲ ਹੈਗਾ ਬਿਲਕੁਲ, ਸਾਡੇ ਘਰ ਦੇ ਬਿਲਕੁਲ ਬੈਕ ਸਾਈਡ ਤੇ ਲੱਗ ਰਿਹਾ। ਉਹਦੇ ਨਾਲ ਸਾਡੇ ਘਰ ਦੇ ਨਾਲ ਬਿਲਕੁਲ ਸਕੂਲ ਹੈਗਾ, ਡੀਏਵੀ ਸਕੂਲ ਹੈਗਾ, ਛੋਟੇ ਛੋਟੇ ਬੱਚੇ ਪੜ੍ਹਦੇ ਆ। ਕੱਲ ਨੂੰ ਕੋਈ ਬਿਮਾਰ ਹੋ ਗਿਆ, ਕੌਣ ਜ਼ਿੰਮੇਵਾਰ ਹੈ? ਇਹਨਾਂ ਨੇ ਤਾਂ ਤੇ ਇੱਥੇ ਰਹਿੰਦੇ ਸੀਗੇ ਪਹਿਲੇ, ਹੁਣ ਤੇ ਚਲੇ ਗਏ ਕੋਠੀ 'ਚ, ਇਹਨਾਂ ਨੂੰ ਕੋਈ ਪਰਵਾਹ ਨਹੀਂ ਗੀ।
ਜਿੱਥੇ ਟਾਵਰ ਲੱਗ ਰਿਹਾ, ਮਕਾਨ ਖਾਲੀ ਪਿਆ ਗਾ?
ਥੱਲੇ ਦੁਕਾਨ ਹੈਗੀ ਉਹਨਾਂ ਦੀ, ਕੋਠੇ ਦਾ ਮਕਾਨ ਖਾਲੀ ਹੈ ਸਾਰਾ ਉਹਨਾਂ ਦਾ। ਆਪ ਤੇ ਕੋਠੀ ਚਲੇ ਗਏ ਨੇ।
ਨਹੀਂ, ਤੁਹਾਨੂੰ ਜੇ ਟਾਵਰ ਲੱਗਦਾਗਾ, ਤੁਹਾਨੂੰ ਸਮੱਸਿਆ ਕੀ ਆਏਗੀ?
ਸਰ, ਅਸੀਂ ਨਹੀਂ ਲੱਗਣ ਦੇਣਾ, ਗੱਲ ਮੁੱਕੀ। ਸਾਡੇ ਆਂਢੀ ਗੁਆਂਢੀ ਵੀ ਟਾਵਰ ਲੱਗੇ ਹੋਏ ਆ, ਅਸੀਂ ਕਿੰਨੇ ਕੁ ਟਾਵਰ ਲਵਾਉਂਦੇ ਰਹੀਏ? ਮੁੜ ਕੇ ਬਿਮਾਰ ਹੋ ਗਏ, ਕਿਸੇ ਲਈ ਪੈਸੇ ਲਗਾਣੇ ਆ? ਦਿਹਾੜੀਦਾਰ ਬੰਦੇ ਆ, ਕਿੱਥੋਂ ਪੈਸੇ ਲਗਾਈਏ ਅਸੀਂ? ਅਸੀਂ ਨਹੀਂ ਲਗਾਉਣ ਦੇਣਾ ਟਾਵਰ, ਗੱਲ ਮੁੱਕੀ।
ਜੀ, ਮੇਰਾ ਨਾਮ ਪ੍ਰਿਤਪਾਲ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਚਾਹ ਦੀ ਮੇਰੀ ਦੁਕਾਨ ਹੈ ਜੀ ਲਛਮਣ ਸਰ ਚੌਂਕ 'ਚ।
ਕੀ ਮਸਲਾ ਕੀ ਹੈ ਜੀ?
ਉਹ ਮਸਲਾ ਮਹਾਰਾਜ ਇਹ ਹੈ ਜੀ, ਸਾਡੇ ਨਾਲ ਟਾਵਰ ਲੱਗ ਰਿਹਾ ਜੀ ਔਰ ਪਿੱਛੇ ਸਾਡੇ ਸਕੂਲ ਹੈ ਜੀ, ਨਿੱਕੇ ਨਿੱਕੇ ਬੱਚੇ ਪੜ੍ਹਦੇ ਨੇ ਜੀ। ਔਰ ਸਾਡੀ ਰਿਹਾਇਸ਼ ਹੈ ਮਹਾਰਾਜ ਕੋਠੇ ਦੇ ਉੱਤੇ।
ਅੱਗੇ ਵੀ ਟਾਵਰ ਲੱਗੇ ਹੋਏ ਨੇ, ਅੱਗੇ ਵੀ ਦੋ ਟਾਵਰ ਲੱਗੇ ਹੋਏ ਨੇ ਮਹਾਰਾਜ, ਉਹਨਾਂ ਕਰਕੇ ਕੋਠੇ ਵੀ ਨਹੀਂ ਚੜਿਆ ਜਾਂਦਾ। ਉਹ ਡਰ ਲੱਗਦਾ ਬਿਜਲੀ ਦਾ ਕਿਤੇ ਕਰੰਟ ਨਾ ਪੈ ਜਾਏ। ਉਹ ਮਹਾਰਾਜ, ਇਸ ਕਰਕੇ ਬੇਨਤੀ ਹੈ ਜੀ, ਆਪ ਆਪਣਾ ਮਕਾਨ ਛੱਡ ਕੇ ਚਲੇ ਗਏ ਨੇ, ਇੱਥੇ ਟਾਵਰ ਲੱਗਣ ਲੱਗਾ। ਮਹਾਰਾਜ, ਅਸੀਂ ਚਾਹੁੰਦੇ ਹਾਂ ਕਿ ਨਾ ਲੱਗੇ ਮੇਰੇ ਮਾਲਕ।
ਸਕੂਲ ਕਿੱਥੇ ਹੈ ਜੀ ਬੱਚਿਆਂ ਦਾ?
ਮਹਾਰਾਜ, ਮੇਰੀ ਬੈਕ ਸਾਈਡ ਤੇ ਸਕੂਲ ਹੈ ਜੀ, DAV school ਹੈ ਜੀ।
ਕੰਧ ਨਾਲ ਕੰਧ ਸਾਂਝੀ ਹੈ ਜੀ।
ਨਹੀਂ, ਟਾਵਰ ਜਿੱਥੇ ਲੱਗ ਰਿਹਾ ਉੱਥੋਂ ਕਿੰਨੀ ਦੂਰ ਹੈ?
ਮਹਾਰਾਜ, ਕੰਧ ਨਾਲ ਕੰਧ ਸਾਂਝੀ ਹੈ ਜੀ।
ਅੱਛਾ, ਛੋਟੇ ਛੋਟੇ ਬੱਚੇ ਪੜ੍ਹਦੇ ਉੱਥੇ?
ਛੋਟੇ ਛੋਟੇ ਬੱਚੇ ਪੜ੍ਹਦੇ ਜੀ, 1 ਤੋਂ ਲੈ ਕੇ 10ਵੀਂ ਤੱਕ ਸਕੂਲ ਹੈ ਜੀ।
ਪਲੇ ਪੈਨ ਤੋਂ।
ਨਹੀਂ, ਜਿਹੜੇ ਟਾਵਰ ਲਵਾ ਰਹੇ ਆ ਉਹ ਹੁਣ ਮਕਾਨ ਵੇਚ ਗਏ ਆ ਕਿਸੇ ਨੂੰ ਜਾਂ ਉਹਨਾਂ ਦਾ ਆਪਦਾ ਹੀ ਆ?
ਆਪ ਦਾ ਹੀ ਮਕਾਨ ਹੈ ਮਹਾਰਾਜ, ਉੱਤੇ ਖਾਲੀ ਪਿਆ ਸਰ।
ਉਹ ਖਾਲੀ ਪਿਆ ਹੈਗਾ, ਉਹਦੇ ਉੱਪਰ ਟਾਵਰ ਲਵਾ ਰਹੇ ਆ?
ਉੱਤੇ ਟਾਵਰ ਲਵਾ ਰਹੇ ਨੇ, ਆਪ ਕੋਠੀ ਚਲੇ ਗਏ ਨੇ।
ਹਾਂਜੀ, ਆਪ ਕੋਠੀ ਚਲ ਗਏ ਆ।
ਅੱਛਾ, ਤੇ ਇਹ ਸਾਰਾ ਏਰੀਆ ਸਾਰਾ ਰਿਹਾਇਸ਼ੀ ਏਰੀਆ ਜੀ?
ਆ ਸਾਰਾ ਇਹਦਾ ਸੀ ਏਰੀਆ ਲక్ష్ਮੀ ਸਰ ਚੌਂਕ।
ਇਹ ਪੂਰੇ ਮਹੱਲੇ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਹੈ ਸਰ ਤੁਹਾਡੇ
ਆਹੋ ਮਹਾਰਾਜ, ਸਾਰੇ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਮੇਰੀ।
ਕਾਰਪੋਰੇਸ਼ਨ ਚ। ਮੇਰਾ ਨਾਮ ਸ਼ਰਵਣ ਕੁਮਾਰ ਹੈ ਜੀ।
ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਹੈ ਕਿ ਟਾਵਰ ਲੱਗ ਰਿਹਾ ਜੀ ਸਾਡੇ ਨਾਲ ਦੇ ਪਾਸੇ।
ਕਿਹੜੇ ਇਲਾਕੇ 'ਚ ਜੀ?
ਲక్ష్ਮਣ ਸਾਹਿਬ ਚੌਂਕ 'ਚ ਜੀ, ਚੱਟਵੀਨ ਗੇਟ ਦੇ ਅੰਦਰ ਬਾਹਰ ਜੀ।
ਇਹ ਟਾਵਰ ਲੱਗ ਰਿਹਾ, ਕਿੱਥੇ ਲੱਗ ਰਿਹਾ?
ਇਹ ਨਾਲ ਦੇ ਘਰ 'ਚ ਲੱਗ ਰਿਹਾ ਜੀ, ਲక్ష్ਮਣ ਸਾਹਿਬ ਚੌਂਕ 'ਚ। ਆਪ ਕੋਠੀ ਚਲ ਗਏ ਆ ਜੀ ਤੇ ਬਿਲਡਿੰਗ ਖਾਲੀ ਪਈ ਹੈ ਜੀ, ਉੱਪਰ ਟਾਵਰ ਲਵਾ ਲੱਗੇ ਜੀ। ਤੇ ਇਹਦੇ ਨਾਲ ਦੇ ਪਾਸੇ ਇੱਕ ਸਕੂਲ ਹੈ ਜੀ, ਇਹਦੇ ਨਾਲ ਦੇ ਪਾਸੇ DAV ਇਹ ਪਬਲਿਕ ਸਕੂਲ ਹੈਗਾ ਜੀ, ਸੀਨੀਅਰ ਸੈਕੰਡਰੀ ਸਕੂਲ ਹੈ, ਨਿੱਕੇ ਨਿੱਕੇ ਬੱਚੇ ਪੜ੍ਹਦੇ ਜੀ ਉੱਥੇ, ਪਲੇ ਪੈਨ ਤੋਂ ਲੈ ਕੇ 10ਵੀਂ ਤੱਕ ਸਕੂਲ ਹੈ ਜੀ। ਤੇ ਸਕੂਲ ਵਾਲਿਆਂ ਨੇ ਵੀ ਇਤਰਾਜ਼ ਕੀਤਾ ਜੀ, ਉਹਨਾਂ ਨੇ ਵੀ ਐਪਲੀਕੇਸ਼ਨ ਦਿੱਤੀਆਂ ਜੀ ਡੀਸੀ ਨੂੰ, ਕਾਰਪੋਰੇਸ਼ਨ 'ਚ ਜੀ।
ਤੇ ਸਕੂਲ ਵੱਲੋਂ ਨਹੀਂ ਕੋਈ ਇਤਰਾਜ਼ ਕੀਤਾ ਗਿਆ?
ਅਸੀਂ ਵੀ ਕਾਰਪੋਰੇਸ਼ਨ 'ਚ ਇੱਕ ਐਪਲੀਕੇਸ਼ਨ ਦਿੱਤੀ ਮਹੱਲਾ ਨਿਵਾਸੀਆਂ ਨੇ ਜੀ, ਸਾਰਿਆਂ ਨੇ ਸਾਈਨ ਕਰਾ ਕੇ। ਇਸ ਕਰਕੇ ਜੀ ਹੁਣ ਮੇਰੇ ਤੇ ਝੂਠੇ ਪਰਚੇ ਪਾ ਰਹੇ ਆ ਜੀ।
ਅੱਛਾ, ਤੇ ਨਹੀਂ ਕਾਰਪੋਰੇਸ਼ਨ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਆਪਣਾ ਉਹਨਾਂ ਨੇ ਆਏ ਸੀ ਜੀ, ਵੇਖ ਕੇ ਗਏ ਜੀ, ਉਹ ਕਹਿੰਦੇ ਜੀ ਟਾਵਰ ਨਹੀਂ ਲੱਗਣ ਦਿਆਂਗੇ ਜੀ, ਅਸੀਂ ਇਹਨਾਂ ਨੂੰ ਨੋਟਿਸ ਭੇਜ ਦਿੰਦੇ ਹਾਂ ਜੀ।
ਅੱਛਾ, ਤੇ ਜਿਹੜੇ ਟਾਵਰ ਲਗਾਉਣ ਵਾਲੇ ਆ, ਉਹ ਕਿੱਥੇ ਰਹਿੰਦੇ?
ਉਹ ਇੱਥੋਂ ਚਲ ਗਏ ਜੀ, ਉਹ ਚਲ ਗਏ ਇੱਥੋਂ ਕਿ ਡਾਇਮੰਡ ਕਲੋਨੀ ਇੱਕ ਤਾਰਾਂ ਦੇ ਪੁਲ ਦੇ ਕੋਲ ਕੋਈ ਕਲੋਨੀ ਬਣੀ, ਉੱਥੇ ਚਲ ਗਏ ਆ ਜੀ।
ਨਹੀਂ, ਜਿਵੇਂ ਕਿ ਸੰਘਣਾ ਇਲਾਕਾ ਆ, ਨਾਲ ਨਾਲ ਘਰ ਸਾਰੇ ਜੁੜੇ ਹੋਏ ਆ।
ਇਹ ਤੇ ਰਿਹਾਇਸ਼ੀ ਇਲਾਕਾ ਜੀ, ਇਹ ਘਰ ਘਰ ਹਰ ਘਰ ਦੇ ਵਿੱਚ ਹੈ ਜੀ, ਸਾਰਾ ਮਹੱਲਾ ਨਿਵਾਸੀ ਨਾਲ ਹੈ ਜੀ ਇਹ ਟਾਵਰ ਦੇ ਵਿੱਚ ਜੀ। ਇਹ ਟਾਵਰ ਨਹੀਂ ਲੱਗਣਾ ਚਾਹੀਦਾ ਜੀ।
ਪਹਿਲਾਂ ਵੀ ਕੋਈ ਟਾਵਰ ਹੈਗੇ ਇੱਥੇ?
ਇਹ ਇੱਕ ਟਾਵਰ ਸਾਹਮਣੇ ਲੱਗਾ ਹੋਇਆ ਜੀ, ਇੱਕ ਸਾਡੇ ਮਕਾਨ ਦੇ ਬਾਜ਼ਾਰ 'ਚ ਇੱਕ ਲੱਗਾ ਹੋਇਆ, ਇੱਕ ਬੜਾ ਪੁਰਾਣਾ 25 ਸਾਲ ਪੁਰਾਣਾ ਲੱਗਾ ਹੋਇਆ ਜੀ, ਇੱਕ ਨਵਾਂ ਹੁਣ ਵੀ ਲੱਗਾ ਜੀ। ਜੇ ਇੱਥੇ ਟਾਵਰ ਇੱਕ ਹੋਰ ਲੱਗ ਗਿਆ ਜੀ, ਉਹਦੇ ਨਾਲ ਇੱਕ ਹੋਰ ਟਾਵਰ ਲੱਗ ਜਾਣਾ ਜੀ।